nepal ਦੇ ਵਿੱਚ ਜੋ ਹੋਇਆ, ਉਹਦੀਆਂ ਤਸਵੀਰਾਂ ਤਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖ ਹੀ ਲਈਆਂ ਹੋਣੀਆਂ। ਕਿਵੇਂ ਪ੍ਰਧਾਨ ਮੰਤਰੀ ਨੂੰ ਜਿਹੜਾ ਟੋਕਰੇ ਰਾਹੀਂ ਉੱਪਰ ਚੱਕ ਕੇ ਫੌਜ ਅਪਲਿਫਟ ਕਰਕੇ ਬਚਾ ਕੇ ਭੀੜ ਤੋਂ ਬਾਹਰ ਕੱਢਦੀ ਆ ਦੇਸ਼ ਦੇ ਵਿੱਚੋਂ। ਕਿਵੇਂ ਸਾਬਕਾ ਫਾਈਨਾਂਸ ਮਿਨਿਸਟਰ ਨੂੰ ਲੋਕਾਂ ਨੇ ਨੰਗਾ ਕਰਕੇ ਕੁੱਟਿਆ। ਜਦੋਂ ਭੱਜ ਰਿਹਾ ਸੀ ਤਾਂ ਉਹਦੇ ਪਹਿਲਾਂ ਲੱਤਾਂ ਮਾਰ ਕੇ ਉਹਨੂੰ ਸਿੱਟਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਨੰਗਾ ਕਰਕੇ ਉਹਦੇ ਲੀੜੇ ਲਾਹ ਕੇ ਜਿਹੜਾ ਹੈਗਾ ਪੂਰੇ ਬਾਜ਼ਾਰਾਂ ਦੇ ਵਿੱਚ ਘੁਮਾਇਆ ਜਾਂਦਾ। ਇੱਕ ਮੰਤਰੀ ਦਾ ਜਿਹੜਾ ਆਪਾਂ ਕਹੀਏ ਪਾਣੀ ਦੇ ਵਿੱਚ ਵੜਦਾ ਵੀ ਦਿਸਿਆ, ਜਿਹਦੇ ਨੂੰ ਆਪਾਂ ਗੱਲ ਕਰੀਏ ਧੋਬੀ ਪਟਕੇ ਨਾਲ ਜਿਹੜੇ ਨੌਜਵਾਨ ਕੁੱਟ ਰਹੇ ਸੀ। ਸਾਬਕਾ ਪ੍ਰਧਾਨ ਮੰਤਰੀ ਦੀ ਜਿਹੜੀ ਪਤਨੀ ਹੈ, ਉਹਨੂੰ ਜਿਉਂਦੀ ਨੂੰ ਜਲਾ ਦਿੱਤਾ ਜਾਂਦਾ ਹੈ। ਸੁਪਰੀਮ ਕੋਰਟ ਤੱਕ ਦੀ ਬਿਲਡਿੰਗ ਨੂੰ ਸਾੜ ਦਿੱਤਾ ਜਾਂਦਾ ਹੈ। ਰਾਸ਼ਟਰਪਤੀ ਭਵਨ ਤੱਕ ਜਿਹੜਾ ਹੈਗਾ ਲੁੱਟਿਆ ਜਾਂਦਾ, ਕੁੱਟਿਆ ਜਾਂਦਾ ਹੈ। ਕਿਉਂ ਹੋਇਆ ਪ੍ਰਦਰਸ਼ਨ, ਕੀ ਹੈ ਇਹਦੇ ਪਿੱਛੇ ਕਾਰਨ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਸ ਪ੍ਰਦਰਸ਼ਨ ਨੂੰ ਕਹਿੰਦੇ ਆ ਜੈਨਜੀ ਪ੍ਰਦਰਸ਼ਨ। ਜੈਨਜੀ ਮਤਲਬ ਉਹ ਨੌਜਵਾਨ ਜਿਨ੍ਹਾਂ ਦੀ ਉਮਰ 13 ਤੋਂ 28 ਸਾਲ ਆ ਤੇ ਜਿਹੜੇ ਬੇਰੁਜ਼ਗਾਰ ਨੇ, ਉਹ ਨੌਜਵਾਨਾਂ ਨੂੰ ਜੈਨਜੀ ਕਿਹਾ ਜਾਂਦਾ nepali ਭਾਸ਼ਾ ਦੇ ਵਿੱਚ। ਹੁਣ ਇਹ ਪ੍ਰਦਰਸ਼ਨ ਹੋਏ ਕਿਉਂ, ਇੰਨਾ ਹਿੰਸਕ ਕਿਉਂ ਵਾਪਰਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। 8 ਸਤੰਬਰ ਨੂੰ ਇਹ ਪ੍ਰਦਰਸ਼ਨ ਸ਼ੁਰੂ ਹੁੰਦੇ ਆ, ਜਦੋਂ ਸੋਸ਼ਲ ਮੀਡੀਆ ਐਪਸ ਦੇ ਉੱਤੇ ਬੈਨ ਲਾ ਦਿੱਤਾ ਜਾਂਦਾ, ਖਾਸ ਕਰਕੇ ਅਮਰੀਕਾ ਪੱਖੀ, ਜਿਹਦੇ 'ਚ ਤੁਸੀਂ ਕਹ ਲਓ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ, ਇਹ YouTube ਵਰਗੀਆਂ 26 ਐਪਸ ਦੇ ਉੱਤੇ ਬੈਨ ਕਰ ਦਿੱਤਾ ਜਾਂਦਾ। ਤੇ nepali ਸਟੂਡੈਂਟਸ ਜਿਨ੍ਹਾਂ ਨੂੰ ਲੀਡ ਕਰ ਰਿਹਾ ਸੀਗਾ ਇਹਨਾਂ ਦਾ ਇੱਕ NGO, ਜਿਹਨੂੰ ਕਹਿੰਦੇ ਆ ਹਾਮੀ nepali, ਮਤਲਬ ਆਪਾਂ nepali ਆ, ਜਿਹਦਾ ਸੰਸਥਾਪਕ ਆ ਜਿਹੜਾ ਹੁਣ ਫਿਲਹਾਲ 36 ਸਾਲ ਦਾ ਮੁੰਡਾ ਸੁਦਨ, ਠੀਕ ਆ, ਉਹ 8 ਸਤੰਬਰ ਨੂੰ ਇੱਕ ਰੋਸ ਪ੍ਰਦਰਸ਼ਨ ਕਰਨ ਦੀ ਜਿਹੜਾ ਹੈਗਾ ਧਮਕੀ ਦਿੰਦਾ ਹੈ, ਮੈਸੇਜ ਦਿੰਦਾ ਸਰਕਾਰ ਨੂੰ। ਪਰ 8 ਸਤੰਬਰ ਨੂੰ ਜਦੋਂ ਬੈਨ ਕਰ ਦਿੱਤਾ ਜਾਂਦਾ ਤਾਂ ਨੌਜਵਾਨਾਂ ਦੇ ਵਿੱਚ ਗੁੱਸਾ ਭੜਕਦਾ ਕਿ ਇਹ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਜਿਵੇਂ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਜਾਂ ਹੋਰ ਖਿੱਤਿਆਂ ਦੇ ਵਿੱਚ ਕੋਈ ਪ੍ਰਦਰਸ਼ਨ ਹੁੰਦਾ ਤਾਂ ਆਪਾਂ ਹਮੇਸ਼ਾ ਹੀ ਸਰਕਾਰ ਦੇ ਉੱਤੇ ਇਲਜ਼ਾਮ ਲਾਉਂਦੇ ਕਿ ਲੋਕਾਂ ਦੀ ਆਵਾਜ਼ ਦੱਬੀ ਜਾ ਰਹੀ ਹੈ। ਪਰ ਇਹਨੂੰ ਦੱਬਣ ਦਾ ਤਰੀਕਾ ਜਿਹੜਾ ਸੀਗਾ ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਗਲਤ ਸੀਗਾ। ਜਦੋਂ ਪ੍ਰਦਰਸ਼ਨ ਹੋਣੇ ਸ਼ੁਰੂ ਹੋਏ ਤਾਂ ਪ੍ਰਧਾਨ ਮੰਤਰੀ ਨੇ ਆਰਡਰ ਦੇ ਦਿੱਤਾ ਕਿ ਇਹਨਾਂ ਨੂੰ ਜਿਹੜਾ ਹੈਗਾ ਸ਼ੂਟ, ਮੰਨ ਲਓ ਦੇਖਦੇ ਗੋਲੀ ਮਾਰਨ ਦਾ ਆਰਡਰ ਜਾਰੀ ਕਰ ਦਿੰਦਾ। ਤਾਂ ਹੋਇਆ ਕੀ ਕਿ 20 ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, 20 ਨੌਜਵਾਨਾਂ ਦੀ ਜਾਨ ਚਲੀ ਜਾਂਦੀ ਹੈ, ਸੈਂਕੜੇ ਫੱਟੜ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਅਲੱਗ-ਅਲੱਗ ਵੀਡੀਓਜ਼ ਪੋਸਟ ਹੁੰਦੀਆਂ ਕਿ ਕਿਸੇ ਦੇ ਅੱਖ ਦੇ ਵਿੱਚ ਗੋਲੀ ਵੱਜੀ ਆ, ਕਿਸੇ ਦੇ ਪੱਟ ਦੇ ਵਿੱਚ ਗੋਲੀ ਵੱਜੀ ਆ। ਇੱਕ ਜੁੱਤਾ ਜਿਹੜਾ ਹੈਗਾ ਉਹ ਕਿਸੇ ਦਾ ਰਹਿ ਜਾਂਦਾ ਜਿਹਨੂੰ ਬਲੱਡ ਲੱਗਿਆ ਹੁੰਦਾ, ਉਹ ਵੀ ਪੂਰੀ ਦੁਨੀਆ ਦੇ ਵਿੱਚ ਟਰੋਲ ਹੁੰਦਾ ਕਿ ਜਿਹੜਾ ਕਿਸ ਤਰ੍ਹਾਂ ਆਪਾਂ ਗੱਲ ਕਰੀਏ ਖੂਨ ਵਹਾਇਆ ਜਾ ਰਿਹਾ ਨੌਜਵਾਨਾਂ ਦਾ। ਉਸ ਤੋਂ ਬਾਅਦ ਜਿਹੜਾ ਸ਼ਾਂਤੀ ਵਾਲਾ ਪ੍ਰੋਟੈਸਟ ਆ ਉਹ ਬਦਲ ਜਾਂਦਾ ਹੈ ਆਪਾਂ ਅੱਗੇ ਹਿੰਸਾ ਦੇ ਵਿੱਚ। ਤੇ 48 ਘੰਟਿਆਂ ਦੇ ਵਿੱਚ ਦੇਖਦੇ ਹੀ ਦੇਖਦੇ ਪ੍ਰਧਾਨ ਮੰਤਰੀ ਤੱਕ ਨੂੰ ਜਿਹੜਾ ਹੈਗਾ ਆਪਦਾ ਦੇਸ਼ ਛੱਡ ਕੇ ਭੱਜਣਾ ਪੈਂਦਾ, ਉਹਨੂੰ ਟੋਕਰੇ ਦੇ ਵਿੱਚ ਪਾ ਕੇ ਜਿਹੜਾ ਆਪਾਂ ਕੀ ਹੈਲੀਕਾਪਟਰ ਲੈ ਕੇ ਜਾਂਦਾ।
ਸਾਬਕਾ ਪ੍ਰਧਾਨ, ਇਹ ਬੰਦੇ ਜਿਹੜੇ ਹੈਗੇ ਆ ਪੂਰੇ ਸਟੂਡੈਂਟ ਆ ਜਿਹੜੇ ਹਾਮੀ, ਜਿਨ੍ਹਾਂ ਨੂੰ ਆਪਾਂ ਹਾਮੀ nepali NGO lead ਕਰ ਰਿਹਾ ਸੀ। ਵੈਸੇ ਤਾਂ ਇਹ ਕਿਹਾ ਜਾਂਦਾ ਹੈ ਕਿ ਇਹਦਾ ਕੋਈ ਵੀ ਲੀਡਰ ਨਹੀਂ ਹੈ। ਖਾਸ ਕਰਕੇ nepali ਸਟੂਡੈਂਟ ਤਾਂ ਇਹਨੂੰ ਇਹ ਇੱਦਾਂ ਦੀ ਜਿੱਤ ਦੱਸ ਰਹੇ ਆ ਕਿ ਇਹ ਪੂਰੀ ਦੁਨੀਆ ਦੇ ਵਿੱਚ ਇੱਕੋ ਇੱਕ ਆਪਾਂ ਕਹੀਏ ਰੈਵੋਲੂਸ਼ਨ ਆ, ਇੱਕੋ ਇੱਕ ਕ੍ਰਾਂਤੀ ਹੈ ਜਿਹਦਾ ਕੋਈ ਲੀਡਰ ਨਹੀਂ ਸੀ। ਲੋਕਾਂ ਨੇ ਹੀ, ਨੌਜਵਾਨਾਂ ਨੇ ਹੀ, ਖਾਸ ਕਰਕੇ ਸਟੂਡੈਂਟ ਹੋ ਗਏ, ਚਾਹੇ ਕਾਲਜ ਵਾਲੇ ਹੋ ਗਏ, ਚਾਹੇ ਯੂਨੀਵਰਸਿਟੀ ਹੋ ਗਏ, ਉਹਨਾਂ ਨੇ ਲੀਡ ਕੀਤਾ ਤੇ ਉਹਨਾਂ ਨੇ ਪੂਰੀ ਸਰਕਾਰ ਦਾ ਤਖਤਾ ਪਲਟ ਕਰਤਾ। ਅਸਲ ਦੇ ਵਿੱਚ ਗਲਤੀ ਸਰਕਾਰ ਤੋਂ ਇਹ ਹੋਈ ਕਿ ਪ੍ਰਧਾਨ ਮੰਤਰੀ ਨੂੰ ਉਦੋਂ ਹੀ ਆਪਦੀ ਕੁਰਸੀ ਛੱਡ ਦੇਣੀ ਚਾਹੀਦੀ ਸੀ ਜਦੋਂ ਪ੍ਰੋਟੈਸਟ ਹੋ ਰਹੇ ਸੀ। ਪਰ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਨੂੰ ਆਇਆ ਸੀ ਕਿ ਹਜੇ 10 ਦਿਨ ਪਹਿਲਾਂ ਤਾਂ ਆਪਾਂ ਨੂੰ ਚੀਨ ਵਾਲੇ ਨੇ ਇੰਨਾ ਵਧੀਆ welcome ਕੀਤਾ, ਆਪਣਾ ਐਡਾ ਵੱਡਾ ਔਰਾ ਹੈ, ਆਪਣੇ ਨਾਲ ਪੂਰੀ ਫੌਜ ਖੜੀ ਹੈ, ਆਪਣਾ ਇਹ ਜਿਹੜਾ ਹੈਗਾ ਮੱਛਰੀ ਮੰਡੀਰ ਕੀ ਵਿਗਾੜ ਲੂਗੀ। ਤਾਂ ਫਿਰ ਉਦੋਂ ਬਾਅਦ ਇੰਨੀ ਜ਼ਿਆਦਾ ਦੇਰ ਹੋ ਗਈ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ ਅਰਬਾਂ ਰੁਪਇਆਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਨਾਲ ਦੀ ਨਾਲ ਜਿਹੜਾ ਹੈਗਾ ਇੱਕ ਅਸਥਿਰਤਾ ਫੈਲ ਗਈ ਹੈ। ਇਹਦੇ ਪਿੱਛੇ ਕਾਰਨ ਜਿਹੜਾ ਹੈਗਾ ਭਾਵੇਂ ਸੋਸ਼ਲ ਮੀਡੀਆ ਐਪਸ ਨੂੰ ਕਿਹਾ ਜਾ ਰਿਹਾ ਉਹਦੇ ਬੰਦ ਹੋਣ ਨੂੰ, ਪਰ ਵੱਡਾ ਕਾਰਨ ਉਹੀ ਹੈ ਜਿਹੜਾ ਕਿ ਖਾਸ ਕਰਕੇ ਏਸ਼ੀਆ ਦੇ ਕੰਟਰੀ ਦੇ ਵਿੱਚ ਹੁੰਦਾ ਹੈ। ਕਿਉਂਕਿ ਇਹ ਤੋਂ ਪਹਿਲਾਂ ਤੁਸੀਂ ਗੱਲ ਕਰ ਲਓ, ਚਾਹੇ ਮਿਆਂਮਾਰ ਹੋ ਗਿਆ ਜਿਹਨੂੰ ਬਰਮਾ ਕਹਿੰਦੇ ਆ, ਉਹਦੇ 'ਚ 2021 ਦੇ ਵਿੱਚ ਤਖਤਾ ਪਲਟ ਹੋਇਆ, ਫੌਜ ਨੇ ਤਖਤਾ ਪਲਟਾ ਦਿੱਤਾ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਸ਼੍ਰੀਲੰਕਾ ਦੇ ਵਿੱਚ 2022 ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈਗਾ ਪੂਰਾ ਆਪਾਂ ਗੱਲ ਕਰੀਏ ਭੀੜ ਸੀਗੀ, ਲੋਕ ਸੀਗੇ ਜਿਹੜੇ ਰਾਸ਼ਟਰਪਤੀ ਭਵਨ ਤੱਕ ਪਹੁੰਚ ਜਾਂਦੇ ਆ, ਜਿਹੜਾ ਆਪਾਂ ਕਹੀਏ ਉਹਨਾਂ ਦੇ ਆਲਾ ਆਪਾਂ ਨੇਤਾ ਸੀਗੇ ਉਹਨਾਂ ਨੂੰ ਦੇਸ਼ ਛੱਡਣਾ ਪੈਂਦਾ, ਸੱਤਾ ਸਥਾਨਾਂਤਰਿਤ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਬੰਗਲਾਦੇਸ਼ ਦੇ ਵਿੱਚ ਪ੍ਰੋਟੈਸਟ ਹੋਏ, ਸ਼ੇਖ ਹਸੀਨਾ ਨੂੰ ਜਿਹੜਾ ਹੈਗਾ ਦੇਸ਼ ਛੱਡ ਕੇ ਭੱਜਣਾ ਪੈਂਦਾ। ਤੇ ਹੁਣ ਵਾਰੀ ਆ ਗਈ ਆਪਾਂ ਗੱਲ ਕਰੀਏ nepal ਦੀ। ਕਾਰਨ ਕੀ ਆ? ਨੈਪੋਟਿਜ਼ਮ, ਮਤਲਬ ਕਿ ਭਾਈ ਭਤੀਜਾਵਾਦ, ਕਿ ਜਿਹੜਾ ਅੱਜ ਇੰਡੀਆ ਦੇ ਵਿੱਚ ਵੀ ਹੈ ਤੇ ਬਾਕੀ ਦੁਨੀਆ ਦੇ ਵਿੱਚ ਵੀ ਹੈ, ਖਾਸ ਕਰਕੇ ਏਸ਼ੀਆ ਦੇ ਵਿੱਚ, ਕਿ ਸਾਰਾ ਪੈਸਾ ਜਿਹੜਾ ਕੁਝ ਘਰਾਣਿਆਂ ਕੋਲ ਹੀ ਹੈ। ਉੱਥੇ ਵੀ ਜਿਹੜੇ ਹੈਗੇ ਆ ਕੁਝ ਉੱਪਰਲੇ 2% ਲੋਕ ਹੀ ਸੀ ਜਿਨ੍ਹਾਂ ਕੋਲ ਸਾਰੇ ਦੇ ਸਾਰੇ ਪੈਸੇ ਸੀਗੇ nepal ਦੇ ਵਿੱਚ, ਉਹ ਚੰਗੀ ਸਿੱਖਿਆ ਲੈ ਰਹੇ ਸੀ, ਚੰਗੀਆਂ ਸਹੂਲਤਾਂ ਲੈ ਰਹੇ ਸੀ, ਤੇ ਦੂਜੇ ਪਾਸੇ ਜਿਹੜਾ ਆਮ ਜਿਹੜੇ ਵਿਦਿਆਰਥੀ ਸੀ ਉਹਨਾਂ ਦੇ ਵਿੱਚ ਬੇਰੁਜ਼ਗਾਰੀ ਚਰਮ ਸੀਮਾ ਤੇ ਸੀ। ਤੇ ਮੈਂ ਵੀ 2 ਸਾਲ ਪਹਿਲਾਂ ਜਿਹੜਾ nepal ਗਿਆ ਸੀ, ਮੈਂ ਵੀ ਦੇਖਿਆ ਸੀ ਜਦੋਂ ਆਪਾਂ ਮਹਿੰਦਰ ਨਗਰ ਤੋਂ ਲੈ ਕੇ ਕਾਠਮੰਡੂ ਤੱਕ ਜਾਂਦੇ ਹਾਂ, ਲੋਕਾਂ ਕੋਲੇ ਸਾਈਕਲ ਤੱਕ ਹੀ ਮਸਾਂ ਨਸੀਬ ਸੀਗਾ ਤੇ nepali ਆਪਣੇ ਇੱਧਰ ਆ ਕੇ ਦਿਹਾੜੀਆਂ ਕਰਦੇ ਆ। ਪਰ ਜਿਹੜਾ ਉਹਨਾਂ ਦੇ ਆਪਾਂ ਗੱਲ ਕਰੀਏ ਨੇਤਾਵਾਂ ਦੇ ਧੀਆਂ ਪੁੱਤ ਸੀ, ਉਹ ਵੱਡੇ ਵੱਡੇ ਆਪਾਂ ਕਹੀਏ ਹੋਟਲਾਂ 'ਚ ਰਹਿੰਦੇ ਆ, ਵੱਡੇ ਵੱਡੇ ਮਹਿਲਾਂ ਦੇ ਵਿੱਚ ਰਹਿੰਦੇ ਸੀ। ਉਹੀ ਮਤਲਬ ਵਾਰ-ਵਾਰ ਉਹੀ ਆਪਾਂ ਗੱਲ ਕਰੀਏ ਪਾਰਟੀਆਂ ਰਾਜ ਕਰ ਰਹੀਆਂ ਸੀ। ਤਾਂ ਕਰਕੇ ਜਿਹੜੇ ਇਹ ਵਿਦਿਆਰਥੀ ਸੀ ਇਹਨਾਂ ਨੇ ਨਾ ਤਾਂ ਨਵੇਂ ਛੱਡੇ ਤੇ ਨਾ ਹੀ ਛੱਡੇ ਪੁਰਾਣੇ। ਜਿਹੜਾ ਹੱਥ ਆ ਗਿਆ, ਜਿਹਦੇ ਕਹਿਤਾ ਵੀ ਫਲਾਨਾ ਘਰੇ ਮਿਲ ਜੂ, ਉਹਦਾ ਆਪਾਂ ਕਹੀਏ ਮਲੀਆ ਮੇਟ ਕਰਨਾ ਦੀ ਕੋਸ਼ਿਸ਼ ਕੀਤੀ ਤੇ ਕਰ ਵੀ ਦਿੱਤਾ।
ਅੱਜ ਕੋਈ ਸਰਕਾਰ ਨਹੀਂ ਗੀ, ਅੱਜ nepal ਦੇ ਵਿੱਚ curfew ਲੱਗਿਆ ਹੋਇਆ। ਪਰ ਇਹਦੇ ਵੱਡੇ ਕਾਰਨ ਇਹ ਆ ਕਿ ਇੱਕ NGO ਨੇ ਹੀ ਐਡਾ ਕੁ ਜਿਹੜਾ ਹੈਗਾ ਵੱਡਾ ਅੰਦੋਲਨ ਕਿਵੇਂ ਖੜਾ ਕੀਤਾ। ਮੈਂ ਤੁਹਾਨੂੰ ਦੱਸਦਾ, NGO ਤਾਂ ਪੰਜਾਬ ਦੇ ਵਿੱਚ ਵੀ ਬਹੁਤ ਆ। ਤੁਸੀਂ ਟਰਾਲੀਆਂ ਭਰ ਭਰ ਕੇ ਆਪਾਂ ਕਈ NGO ਨੂੰ ਆਪਾਂ ਹੁਣ ਵੀ ਦਾਨ ਕਰਕੇ ਆਏ। ਸੋ NGO ਤੋਂ ਵੀ ਜਿਹੜਾ ਸੁਚੇਤ ਰਹਿਣਾ ਚਾਹੀਦਾ। NGO ਕੀ ਹੁੰਦੇ ਆ? ਇੱਕ ਜਿਹੜੀ ਹੈਗਾ ਸਰਕਾਰ ਤੋਂ ਬਿਨਾਂ ਇੱਕ ਉਹੋ ਜਿਹੀ ਸੰਸਥਾ ਜਿਹੜੀ ਲੋਕਾਂ ਭਲਾਈ ਦੇ ਕੰਮ ਕਰੇ ਤੇ ਉਹਨੂੰ ਫੰਡਿੰਗ ਹੁੰਦੀ ਆ। ਜਿਹੜੀ ਹਾਮੀ nepali ਹੈ, ਜਿਹਦੇ ਦੇਖ ਰੇਖ ਦੇ ਵਿੱਚ ਇਹ ਅੰਦੋਲਨ ਹੋਇਆ, ਇਹ ਵੀ ਇੱਕ ਜਿਹੜਾ ਹੈਗਾ NGO ਆ ਜਿਹਨੂੰ ਕਿ ਵਿਦੇਸ਼ੀ ਫੰਡਿੰਗ ਹੁੰਦੀ ਸੀਗੀ। ਖਾਸ ਕਰਕੇ ਕੋਕਾ ਕੋਲਾ ਵਰਗੀ ਕੰਪਨੀਆਂ ਨੇ ਤੇ ਹੋਰ ਵੱਡੀਆਂ ਕੰਪਨੀਆਂ ਨੇ ਇਹਨੂੰ ਫੰਡ ਕੀਤੇ ਸੀ ਪਹਿਲਾਂ, ਜਦੋਂ ਭੁਚਾਲ ਆਇਆ ਸੀ, ਆਪਾਂ ਗੱਲ ਕਰੀਏ nepal ਦੇ ਵਿੱਚ ਉਹ 2021 ਦੇ ਵਿੱਚ। ਉਸ ਤੋਂ ਬਾਅਦ ਇਹ ਜਿਹੜੀ ਹਾਮੀ nepali ਹੈ, ਇਹ ਸੰਗਠਨ ਵੱਧਦਾ ਵੱਧਦਾ ਐਡਾ ਜ਼ਿਆਦਾ ਵੱਧ ਗਿਆ ਕਿ ਅੱਜ ਪੂਰੀ ਸੱਤਾ ਹੀ ਨਿਗਲ ਗਿਆ। NGO ਨੂੰ ਫੰਡਿੰਗ ਆ ਜਿਹੜੀ ਵਿਦੇਸ਼ਾਂ ਤੋਂ ਹੋਈ 20 ਕਰੋੜ ਦੀ, ਜਿਹੜੀਆਂ ਅਗਰ ਮੀਡੀਆ ਰਿਪੋਰਟਾਂ ਦੇ ਵਿੱਚ ਦਿਖਾਇਆ ਜਾ ਰਿਹਾ 20 ਕਰੋੜ nepali ਰੁਪਈਆ, ਮਤਲਬ ਕਿ ਇੰਡੀਆ ਦੇ 12.5 ਕਰੋੜ ਰੁਪਏ ਦੀ ਫੰਡਿੰਗ ਵਿਦੇਸ਼ੋਂ ਹੋਈ। ਇਹਦਾ ਮਤਲਬ ਇਹ ਆ ਕਿ ਇਹ ਜੋ ਕੁਝ ਦਿਖ ਰਿਹਾ, ਇਹਦੇ ਪਿੱਛੇ ਕਹਾਣੀ ਕੁਝ ਹੋਰ ਵੀ ਹੈ। ਜਿਹੜਾ ਵੀ ਅਮਰੀਕਾ ਨੂੰ ਅੱਖਾਂ ਦਿਖਾਉਂਦਾ ਤੇ ਚਾਈਨਾ ਵਾਲੇ ਪਾਸੇ ਨੂੰ ਜਾਣ ਲੱਗਦਾ, ਜਾਂ ਤਾਂ ਉਹਦਾ ਜਿਹੜਾ ਹੈਗਾ ਤਖਤਾ ਪਲਟ ਕਰ ਦਿੱਤਾ ਜਾਂਦਾ ਜਾਂ ਉਹਨੂੰ ਮਾਰ ਦਿੱਤਾ ਜਾਂਦਾ, ਮੁਕਾ ਦਿੱਤਾ ਜਾਂਦਾ। ਇਹੀ ਹੋਇਆ ਲਗਭਗ ਆਪਾਂ ਗੱਲ ਕਰੀਏ nepal ਦੇ ਵਿੱਚ, ਕਿਉਂਕਿ nepal ਦਾ ਜਿਹੜਾ ਹੁਣ ਵਾਲਾ ਪ੍ਰਧਾਨ ਮੰਤਰੀ ਸੀ ਇਹ ਚਾਈਨਾ ਪੱਖੀ ਜ਼ਿਆਦਾ ਸੀਗਾ ਤੇ ਉਹਨੂੰ ਜਿਹੜਾ ਹੈਗਾ ਦੇਸ਼ ਛੱਡ ਕੇ ਭੱਜਣਾ ਪੈ ਗਿਆ। ਇਹਦੇ ਬਾਰੇ ਹੋਰ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਗੱਲਬਾਤ ਕਰੂੰਗੀ ਇਸ ਟੌਪਿਕ ਦੇ ਉੱਤੇ। ਸੋ ਇਹਨੂੰ ਮੈਂ ਇਹ ਵੀਡੀਓ ਨੂੰ ਇੱਥੇ ਜਿਹੜਾ ਰਿਜ਼ੂਮ ਦਿੰਨਾ, ਇਹਦੇ ਵੱਡੇ ਕਾਰਨਾਂ ਦਾ ਜਿਹੜਾ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ। ਪਰ ਇੱਥੇ ਜਿਹੜੇ ਮੇਨ ਕਾਰਨ ਦਿਖਾਏ ਜਾ ਰਹੇ ਆ, ਸੋਸ਼ਲ ਮੀਡੀਆ ਐਪਸ ਦਾ ਬੰਦ ਹੋਣਾ ਇਕੱਲਾ ਉਹ ਨਹੀਂਗਾ ਕਾਰਨ ਆ, ਉੱਥੋਂ ਦੀ ਬੇਰੁਜ਼ਗਾਰੀ, ਉੱਥੋਂ ਦਾ ਭਾਈ ਭਤੀਜਾਵਾਦ, ਉੱਥੋਂ ਦਾ ਉਹ ਸਿਸਟਮ ਜਿਹਤੋਂ ਕਿ ਨੌਜਵਾਨ ਲਗਾਤਾਰ ਅੱਕੇ ਹੋਏ ਸੀ। ਇਹ ਤਾਂ ਇੱਕ ਉਬਾਲ ਸੀ ਜਿਹੜਾ ਨਿਕਲ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਦੇ ਵਿੱਚ, ਕੀ ਇੰਡੀਆ ਦੇ ਵਿੱਚ ਇਦਾਂ ਦਾ ਪੋਸੀਬਲ ਹੈ, ਜਾਂ ਫਿਰ ਇਹਦਾ ਅਲਟਰਨੇਟ ਇਹ ਹੋਊਗਾ ਜਿਵੇਂ ਕਿ ਆਪਾਂ ਗੱਲ ਕਰੀਏ ਇਮਰਾਨ ਖਾਨ ਨੂੰ, ਕਿਉਂਕਿ ਇਮਰਾਨ ਖਾਨ ਵੀ ਅਮਰੀਕਾ ਨੂੰ ਅੱਖਾਂ ਦਿਖਾਉਣ ਲੱਗ ਗਿਆ ਸੀ ਤੇ ਇਮਰਾਨ ਖਾਨ ਦਾ ਹਸ਼ਰ ਕੀ ਆ ਕਿ ਅੱਜ ਜੇਲ੍ਹ ਦੇ ਵਿੱਚ ਬੰਦ ਹੈ, ਕੋਈ ਉਹਦੀ ਸਾਰ ਲੈਣ ਵਾਲਾ ਨਹੀਂ, ਭਾਵੇਂ ਉਹਨਾਂ ਦਾ ਲੋਕਪ੍ਰਿਯ ਨੇਤਾ ਹੈ। ਅਮਰੀਕਾ ਕਿੱਦਾਂ ਸੱਤਾ ਨੂੰ ਬਦਲਦਾ, ਠੀਕ ਹੈ, ਡੀਪ ਸਟੇਟ ਕੀ ਹੁੰਦੀ ਹੈ, ਇਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ NGO ਕੀ ਕੰਮ ਕਰਦੇ ਆ, ਤਾਂ ਕਿ ਪੰਜਾਬੀਓ ਤੁਸੀਂ ਵੀ ਸੁਚੇਤ ਰਹੋ, ਐਂ ਨਾ ਹੋਵੇ ਕਿ ਮੋਢਾ ਤੁਹਾਡਾ ਤੇ ਨਿਸ਼ਾਨਾ ਕੋਈ ਹੋਰ ਲਾ ਜੇ। ਧੰਨਵਾਦ।